ਵਿੱਚ ਜਦੋਂ ਤੋਂ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਹਨ, ਉਦੋਂ ਤੋਂ ਹੀ ward ਨੰਬਰ ਛਿਹੱਤਰ ਦੇ ਵਿੱਚ ਗੰਦਗੀ ਦਾ ਬਹੁਤ ਬੁਰਾ ਆਲਮ ਹੈ। ਲੋਕ ਸਫਾਈ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹਨ। ਸੀਵਰੇਜ ਇੰਨੀ ਬੁਰੀ ਤਰ੍ਹਾਂ ਰੁਕੇ ਹੋਏ ਹਨ ਕਿ ਕਾਫੀ ਦੇਰ ਤੋਂ ਇਹ ਸੜਕਾਂ ਦੇ ਉੱਤੇ ਪਾਣੀ ਆ ਗਿਆ ਹੈ, ਗੰਦਾ ਪਾਣੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਮੱਸਿਆ ਹੋਰ ਵੀ ਗੰਭੀਰ ਰੂਪ ਧਾਰਨ ਕਰ ਸਕਦੀ ਹੈ। ਪ੍ਰਸ਼ਾਸਨ ਨੂੰ ਅਤੇ ਕੌਂਸਲਰ ਸਾਹਿਬ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਧੰਨਵਾਦ।
ਬੇਨਤੀ ਹੈ ਜੀ ਵੀ ਸਾਰਾ ਜਿਹੜਾ ਮਸਲਾ ਹੈਗਾ ਇਹ ਸਾਡਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤਾਂ ਕਿ ਜਿਹੜੀਆਂ ਸਮੱਸਿਆਵਾਂ ਆਉਣ ਵਾਲੀਆਂ ਆ ਉਹਨਾਂ ਨੂੰ ਜਲਦ ਤੋਂ ਜਲਦ ਰਾਹਤ ਮਿਲ ਸਕੇ।
ਜੇਕਰ ਪ੍ਰਸ਼ਾਸਨ ਕਹਿੰਦਾ ਮਤਲਬ ਨਹੀਂ ਕੋਈ ਹੱਲ ਕਰਦਾ, ਫਿਰ ਤੁਸੀਂ ਕੀ ਕਰੋਗੇ ਕਿ?
ਫਿਰ ਅਸੀਂ ਧਰਨਾ ਲਾਵਾਂਗੇ ਜੀ ਇੱਥੇ, ਪ੍ਰਸ਼ਾਸਨ ਅੱਗੇ ਧਰਨਾ ਲਾਵਾਂਗੇ, ਹੈ ਨਾ, ਸਾਰਾ ਮੁਹੱਲਾ ਇਕੱਠਾ ਹੋ ਕੇ ਰੋਡ ਜਾਮ ਕਰਾਂਗੇ ਅਤੇ ਜਲਦ ਤੋਂ ਜਲਦ ਇਹਦਾ ਮਸਲਾ ਜਿਹੜਾ ਹੱਲ ਕੀਤਾ ਜਾਵੇ ਤਾਂ ਕਿ ਬੱਚੇ ਸਾਡੇ ਜਿਹੜੇ ਬਿਮਾਰੀਆਂ ਤੋਂ ਰਹਿਤ ਰਹਿਣ ਰਹਿਤ ਰਹਿ ਸਕਣ, ਸਾਰਾ ਹੀ ਮੁਹੱਲਾ ਸਾਡਾ ਸੁਰੱਖਿਅਤ ਰਹਿ ਸਕੇ ਅਤੇ ਬਹੁਤ ਜਲਦ ਤੋਂ ਜਲਦ ਮਸਲਾ ਹੱਲ ਕੀਤਾ ਜਾਵੇ, ਪ੍ਰਸ਼ਾਸਨ ਨੂੰ ਬੇਨਤੀ ਹੈ।
ਠੀਕ ਹੈ ਜੀ। ਸਰਕਾਰ ਕਹਿ ਰਹੀ ਆ ਵੀ ਘਰ ਘਰ ਜਾ ਕੇ ਲੋਕਾਂ ਦੀ ਸਿਹਤ ਸੰਬੰਧੀ ਕਹਿੰਦਾ ਮਤਲਬ ਜਾਂਚ ਕਰਾਂਗੇ।
ਹਾਂਜੀ।
ਪਰਸੋਂ ਦੀ ਅਖਬਾਰ 'ਚ ਆਇਆ, ਕੱਲ੍ਹ ਦੀ ਅਖਬਾਰ 'ਚ ਆਇਆ ਅਤੇ ਜਿਹੜੀਆਂ ਬਿਮਾਰੀਆਂ ਫੈਲਣੀਆਂ ਆ।
ਹਾਂਜੀ। ਪ੍ਰਸ਼ਾਸਨ ਤਾਂ ਘਰੋਂ ਨਹੀਂ ਨਿਕਲਦਾ ਜੀ, ਘਰੋਂ ਨਿਕਲੂਗਾ ਤਾਂ ਪ੍ਰਸ਼ਾਸਨ ਹੱਲ ਕਰੂਗਾ ਨਾ।
ਹੂੰ।
ਕੋਈ ਆ ਹੀ ਨਹੀਂ ਰਿਹਾ, ਕੋਈ ਪੁੱਛ ਹੀ ਨਹੀਂ ਰਿਹਾ। ਜੇ ਕੋਈ ਆਉਂਦਾ ਵੀ ਉਹ ਤਾਂ ਉਹ ਮਸਲਾ ਹੱਲ ਨਹੀਂ ਕਰਦੇ, ਸਿਰਫ ਲਾਰੇ ਲਾ ਕੇ ਚਲੇ ਜਾਂਦੇ ਆ, ਹੈ ਨਾ, ਕੋਈ ਮਸਲਾ ਹੱਲ ਨਹੀਂ ਹੋ ਰਿਹਾ।
ਠੀਕ ਆ ਜੀ।
ਬਲਕਿ ਹਰ ਇੱਕ ਕੰਮ ਦੇ ਵਿੱਚ ਸਰਕਾਰ ਫੇਲ ਹੈ। ਘਰਾਂ ਵਿੱਚ ਹੀ ਬਹਿ ਕੇ ਸੁਪਨੇ ਲੈ ਲੈ ਕੇ ਜਾਂ ਸਾਨੂੰ
ਜਿਹੜੇ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਵਾਅਦੇ ਕੀਤੇ, ਕੀ ਉਹ ਪੂਰੇ ਹੁੰਦੇ ਦਿਖਾਈ ਦਿੰਦੇ ਨੇ?
ਕੋਈ ਪੂਰਾ ਨਹੀਂ ਹੋ ਰਿਹਾ ਜੀ ਵਾਅਦਾ, ਕੋਈ ਵੀ ਵਾਅਦਾ ਨਹੀਂ ਪੂਰਾ ਹੋ ਰਿਹਾ। ਸਭ ਗੱਲਾਂ ਦੇ ਕੜਾਹ ਬਣਾ ਬਣਾ ਕੇ ਦੇ ਰਹੇ ਆ ਅਤੇ ਪੱਲੇ ਕੁਛ ਨਹੀਂ ਹੈ।